ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। Punjab ਦੇ ਵਿੱਚ ਬਾਰਿਸ਼ ਨੂੰ ਲੈ ਕੇ ਲਗਾਤਾਰ ALERT ਜਾਰੀ ਕੀਤੇ ਜਾ ਰਹੇ ਨੇ। ਹਾਲਾਂਕਿ ਕੁਝ ਥਾਵਾਂ ਤੇ ਮੌਸਮ ਸਾਫ਼ ਹੈ ਤਾਂ ਤਾਪਮਾਨ ਵੀ ਵੱਧ ਦਰਜ ਕੀਤਾ ਜਾ ਰਿਹਾ ਹੈ ਕੁਝ ਥਾਵਾਂ ਤੇ, ਕੁਝ ਜ਼ਿਲ੍ਹਿਆਂ 'ਚ Punjab ਦੇ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਨੇ ਆਪਣਾ ਕਹਿਰ ਬਰਪਾਉਣਾ ਸ਼ੁਰੂ ਕਰ ਦਿੱਤਾ। ਪ੍ਰੀ ਮੌਨਸੂਨ ਦੇ ਨਾਲ ਹੀ ਜੋ ਹੈ ਪਾਣੀ ਕਾਫੀ ਜ਼ਿਆਦਾ ਭਰ ਚੁੱਕਾ। ਤਾਂ ਹੁਣ Punjab ਦੇ ਵਿੱਚ ਮੋਹਲੇਧਾਰ ਯਾਨੀ ਮੂਸਲਾਧਾਰ ਮੀਂਹ ਦਾ ALERT ਜਾਰੀ ਕੀਤਾ ਗਿਆ। ਹੈਵੀ ਰੇਨ ਦਾ ALERT Punjab ਦੇ ਵਿੱਚ ਜਾਰੀ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕੁਝ ਤਰੀਕਾਂ ਅਜਿਹੀਆਂ ਦੱਸੀਆਂ ਗਈਆਂ ਨੇ, ਕੁਝ ਦਿਨ ਅਜਿਹੇ ਦੱਸੇ ਗਏ ਨੇ ਜਿਸ ਦਿਨ ਇੰਨਾ ਜ਼ਿਆਦਾ ਮੀਂਹ ਪਏਗਾ, ਜਿਸ ਨੂੰ ਲੈ ਕੇ ਘਰੋਂ ਬਾਹਰ ਨਿਕਲਣ ਦੀ ਸਲਾਹ ਵੀ, ਘਰੋਂ ਨਾ ਬਾਹਰ ਨਿਕਲਣ ਦੀ ਸਲਾਹ ਵੀ ਦਿੱਤੀ ਗਈ ਹੈ ਕਿ ਇਹਨਾਂ ਤਰੀਕਾਂ ਨੂੰ ਜੇਕਰ ਕੁਝ ਜ਼ਰੂਰੀ ਨਹੀਂ ਹੈਗਾ ਤਾਂ ਘਰੋਂ ਬਾਹਰ ਨਾ ਨਿਕਲਿਆ ਜਾਏ। ਮੌਸਮ ਵਿਭਾਗ ਦੇ ਵੱਲੋਂ ਸਾਰੇ Punjab ਤੇ ਹਰਿਆਣਾ 'ਚ ਮੌਸਮ ਵਿਭਾਗ ਨੇ ਅਗਲੇ 2 ਤੋਂ 3 ਦਿਨਾਂ ਦੇ ਅੰਦਰ ਮੌਨਸੂਨ ਦੇ ਪਹੁੰਚਣ ਦੀ ਉਮੀਦ ਜ਼ਾਹਰ ਕਰਦਿਆਂ ਇਹਨਾਂ ਸੂਬਿਆਂ 'ਚ ਅਗਲੇ ਕੁਝ ਦਿਨ ਦੌਰਾਨ ਭਾਰੀ ਮੀਂਹ ਦੀ ਵਾਰਨਿੰਗ ਦੇ ਦਿੱਤੀ ਹੈ। ਯਾਨੀ ਹਰਿਆਣਾ ਦੀ ਜੇਕਰ ਗੱਲ ਹੋਵੇ ਤਾਂ ਹਰਿਆਣਾ ਦੇ ਵਿੱਚ ਤਾਂ ਮੌਨਸੂਨ ਦੀ ਐਂਟਰੀ ਹੋ ਚੁੱਕੀ ਹੈ। Punjab ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹਲੇ ਤੱਕ ਮੌਸਮ ਸਾਫ਼ ਹੈ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋਈ ਹੈ। ਤਸਵੀਰਾਂ ਜੋ ਨੇ ਤੁਸੀਂ ਸਕਰੀਨ ਤੇ ਦੇਖ ਰਹੇ Punjab ਦੀਆਂ ਨੇ, Hoshiarpur ਦੀਆਂ ਇਹ ਤਸਵੀਰਾਂ ਸੀ ਜਿੱਥੇ ਬੱਸਾਂ ਤੱਕ ਪਾਣੀ 'ਚ ਫਸ ਗਈਆਂ ਸੀਗੀਆਂ, ਤਾਂ ਟੋਚਣ ਪਾ ਪਾ ਕੇ ਬੱਸਾਂ ਨੂੰ ਬਾਹਰ ਕੱਢਿਆ ਗਿਆ ਸੀ। ਸਵਾਰੀਆਂ ਨਾਲ ਭਰੀਆਂ ਬੱਸਾਂ ਸੀ ਤਾਂ ਹੋਰ ਵਾਹਨ ਫਸ ਗਏ ਸੀ। ਇਹ ਤਸਵੀਰਾਂ Hoshiarpur ਦੀਆਂ ਨੇ ਜੋ ਤੁਸੀਂ ਸਕਰੀਨ ਤੇ ਇਸ ਵੇਲੇ ਦੇਖ ਰਹੇ ਹੋ। ਇਹ ਚੋਅ ਦੀਆਂ ਤਸਵੀਰਾਂ ਨੇ, ਇਹ ਕੋਈ ਨਦੀ ਨਾਲਾ ਨਹੀਂ ਹੈਗਾ, ਬਹੁਤ ਜ਼ਿਆਦਾ ਪਾਣੀ ਭਰ ਗਿਆ ਸੀਗਾ ਕੱਲ੍ਹ, ਬਾਰਿਸ਼ ਇੰਨੀ ਹੁੰਦੀ ਹੈ Hoshiarpur ਦੇ ਵਿੱਚ। ਤਾਂ ਲੁਧਿਆਣਾ ਦਾ ਵੀ ਕੁਝ ਇਸੇ ਤਰੀਕੇ ਦਾ ਹਾਲ ਹੈ। ਤਾਂ ਹੁਣ ਜੋ ਹੈ ਪੂਰੇ Punjab ਤੇ ਹਰਿਆਣਾ ਦੇ ਵਿੱਚ ALERT ਜਾਰੀ ਕਰਤਾ ਮੌਸਮ ਵਿਭਾਗ ਨੇ। ਮੋਹਲੇਧਾਰ ਬਾਰਿਸ਼ ਦਾ, ਮੂਸਲਾਧਾਰ ਬਾਰਿਸ਼ ਦਾ ALERT ਜੋ ਹੈ ਜਾਰੀ ਕੀਤਾ ਗਿਆ। ਅਗਲੇ 2 ਤੋਂ 3 ਦਿਨਾਂ ਦੇ ਅੰਦਰ ਜੋ ਹੈ ਭਾਰੀ ਮੀਂਹ ਆਉਣ ਦੀ ਚੇਤਾਵਨੀ ਦਿੱਤੀ ਗਈ ਹੈ। ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ 4 ਤੋਂ 5 ਦਿਨਾਂ ਤੱਕ ਉੱਤਰ ਪੱਛਮੀ ਭਾਰਤ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਵਿਭਾਗ ਨੇ ਮੀਂਹ ਦੇ ਨਾਲ-ਨਾਲ ਹਨੇਰੀ ਚੱਲਣ ਅਤੇ ਬਿਜਲੀ ਲਿਸ਼ਕਣ ਦੀ ਵੀ ਸੰਭਾਵਨਾ ਜ਼ਾਹਰ ਕੀਤੀ ਹੈ। ਵਿਭਾਗ ਨੇ ਦੱਸਿਆ ਕਿ ਮੌਨਸੂਨ ਇਸ ਸਮੇਂ ਹਿਮਾਚਲ ਪ੍ਰਦੇਸ਼, ਲਦਾਖ, ਕਸ਼ਮੀਰ, ਜੰਮੂ ਤੇ ਦਿੱਲੀ ਦੇ ਬਹੁਤੇ ਹਿੱਸਿਆਂ ਦੇ ਨਾਲ-ਨਾਲ Punjab ਤੇ ਹਰਿਆਣਾ ਦੇ ਕੁਝ ਹਿੱਸਿਆਂ ਤੱਕ ਪਹੁੰਚ ਵੀ ਚੁੱਕਿਆ। ਤਾਂ ਵਿਭਾਗ ਦਾ ਕਹਿਣਾ ਹੈ ਕਿ ਮੌਨਸੂਨ ਦੇ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਤੇ ਜੰਮੂ ਦੇ ਬਾਕੀ ਹਿੱਸਿਆਂ ਤੇ ਚੰਡੀਗੜ੍ਹ ਵੱਲ ਵਧਣ ਦੇ ਲਈ ਸਥਿਤੀਆਂ ਪੂਰੀ ਤਰ੍ਹਾਂ ਦੇ ਨਾਲ ਢੁਕਵੀਆਂ ਨੇ ਅਤੇ ਆਉਣ ਵਾਲੇ ਯਾਨੀ ਆਉਂਦੇ 2 ਤੋਂ 3 ਦਿਨਾਂ ਦੇ ਅੰਦਰ ਮੌਨਸੂਨ ਇੱਥੇ ਵੀ ਪਹੁੰਚ ਜਾਏਗਾ। ਯਾਨੀ ਚੰਡੀਗੜ੍ਹ ਦੇ ਵਿੱਚ ਇਸ ਵੇਲੇ ਗਰਮੀ ਵੱਧ ਚੁੱਕੀ ਹੈ, ਕਾਫੀ ਜ਼ਿਆਦਾ ਤਾਪਮਾਨ ਦੇ ਵਿੱਚ ਜੋ ਗਿਰਾਵਟ ਪਿਛਲੇ 2 ਤੋਂ 3 ਦਿਨਾਂ ਦੇ ਵਿੱਚ ਸੀ, ਅੱਜ ਫਿਰ ਤੋਂ ਤਾਪਮਾਨ ਵੱਧ ਦਰਜ ਕੀਤਾ ਗਿਆ। ਤਾਂ ਚੰਡੀਗੜ੍ਹ ਦੇ ਵਿੱਚ ਵੀ ਮੌਨਸੂਨ ਜਲਦੀ ਹੀ ਆਉਣ ਵਾਲਾ, ਸਥਿਤੀਆਂ ਪੂਰੀ ਤਰ੍ਹਾਂ ਦੇ ਨਾਲ ਢੁਕਵੀਆਂ ਨੇ, ਅਨੁਕੂਲ ਨੇ, ਤਾਂ 2 ਤੋਂ 3 ਦਿਨਾਂ ਦੇ ਅੰਦਰ ਇੱਥੇ ਵੀ ਮੌਨਸੂਨ ਆ ਜਾਏਗਾ। ਵਿਭਾਗ ਨੇ ਦੱਸਿਆ ਕਿ 29 ਤੇ 30 ਜੂਨ ਨੂੰ ਹਿਮਾਚਲ ਪ੍ਰਦੇਸ਼, 30 ਜੂਨ ਤੇ 1 ਜੁਲਾਈ ਨੂੰ ਪੰਜਾਬ ਅਤੇ 29 ਜੂਨ ਨੂੰ 1 ਜੁਲਾਈ ਤੱਕ ਹਰਿਆਣਾ, ਚੰਡੀਗੜ੍ਹ ਤੇ ਦਿੱਲੀ, ਇਹਨਾਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ। ਯਾਨੀ ਇਹ ਉਹੀ ਤਰੀਕਾਂ ਨੇ ਜਿਨ੍ਹਾਂ ਤਰੀਕਾਂ ਤੇ ਘਰੋਂ ਜ਼ਰੂਰੀ ਕੰਮ ਨਾ ਹੋਣ ਤੇ ਬਾਹਰ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਸੋਚ ਸਮਝ ਕੇ ਇਹਨਾਂ ਤਰੀਕਾਂ ਨੂੰ ਘਰੋਂ ਬਾਹਰ ਨਿਕਲਿਆ ਜਾਵੇ, ਕਿਉਂਕਿ 29 ਤੇ 30 ਜੂਨ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਬਾਰਿਸ਼ ਹੋਏਗੀ, ਹੈਵੀ ਰੇਨਫਾਲ ਹੋਏਗਾ, ਹੈਵੀ ਰੇਨ ਹੋਏਗੀ। ਤਾਂ 30 ਜੂਨ ਤੇ 1 ਜੁਲਾਈ ਨੂੰ ਪੰਜਾਬ ਦੇ ਵਿੱਚ, 30 ਜੂਨ ਤੇ 1 ਜੁਲਾਈ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਬਾਰਿਸ਼ ਹੋਣ ਵਾਲੀ ਹੈ ਕਿ ਲੋਕ ਸੋਚ ਸਮਝ ਕੇ ਘਰੋਂ ਬਾਹਰ ਨਿਕਲਣ, ਪਹਿਲਾਂ ਹੀ ਮੌਸਮ ਵਿਭਾਗ ਨੇ ਕਹਿ ਦਿੱਤਾ। ਤਾਂ ਉੱਥੇ ਹੀ ਜੇਕਰ ਚੰਡੀਗੜ੍ਹ, ਹਰਿਆਣਾ ਤੇ ਦਿੱਲੀ ਦੀ ਗੱਲ ਕੀਤੀ ਜਾਏ, ਚੰਡੀਗੜ੍ਹ, ਹਰਿਆਣਾ ਤੇ ਦਿੱਲੀ ਦੇ ਵਿੱਚ 29 ਜੂਨ ਤੋਂ 1 ਜੁਲਾਈ ਤੱਕ ਜੋ ਹੈ ਭਾਰੀ ਬਾਰਿਸ਼ ਹੋਏਗੀ। ਹਿਮਾਚਲ ਪ੍ਰਦੇਸ਼ ਦੇ ਲਈ ALERT ਜਾਰੀ ਹੋ ਚੁੱਕਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਤੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ ਅਤੇ ਮੌਸਮ ਵਿਭਾਗ ਨੇ 7 ਜ਼ਿਲ੍ਹਿਆਂ 'ਚ ਅਗਲੇ 2 ਦਿਨ ਭਾਰੀ ਮੀਂਹ ਪੈਣ ਦੀ ਸੰਭਾਵਨਾ ਜ਼ਾਹਰ ਕਰਦਿਆਂ ਔਰੇਂਜ ALERT ਜਾਰੀ ਕੀਤਾ ਅਤੇ 1 ਤੇ 2 ਜੁਲਾਈ ਦੇ ਲਈ ਯੈਲੋ ALERT ਜਾਰੀ ਕੀਤਾ ਗਿਆ। ਚੰਬਾ, ਕਾਂਗੜਾ, ਕੁੱਲੂ, ਮੰਡੀ, ਸ਼ਿਮਲਾ, ਸਿਰਮੌਰ ਤੇ ਸੋਲਨ, ਇਹਨਾਂ 7 ਜ਼ਿਲ੍ਹਿਆਂ ਦੇ ਵਿੱਚ ਜੋ ਹੈ 29 ਤੇ 30 ਜੂਨ ਨੂੰ ਭਾਰੀ ਮੀਂਹ ਪੈਣ ਦੇ ਨਾਲ ਨਾਲ ਹਨੇਰੀ ਝੱਖੜ ਵੀ ਦੇਖਣ ਨੂੰ ਮਿਲੇਗਾ, ਬਿਜਲੀ ਲਿਸ਼ਕਣ ਦੀ ਵੀ ਸੰਭਾਵਨਾ ਬਣੀ ਹੋਈ ਹੈ। ਯਾਨੀ ਕਿ ਇਹਨਾਂ 7 ਜ਼ਿਲ੍ਹਿਆਂ ਦੇ ਵਿੱਚ, ਹਿਮਾਚਲ ਦੇ ਇਹਨਾਂ 7 ਜ਼ਿਲ੍ਹਿਆਂ ਦੇ ਵਿੱਚ ਵੀ ਔਰੇਂਜ ALERT ਜਾਰੀ ਕੀਤਾ ਗਿਆ ਬਾਰਿਸ਼ ਨੂੰ ਲੈ ਕੇ। ਤਾਂ ਜੇਕਰ ਹਰਿਆਣਾ ਦੀ ਗੱਲ ਕੀਤੀ ਜਾਏ, ਇਸ ਵੇਲੇ ਹਰਿਆਣਾ ਦੇ 12 ਜ਼ਿਲ੍ਹਿਆਂ ਦੇ ਵਿੱਚ ALERT ਜਾਰੀ ਕੀਤਾ ਗਿਆ। ਪੰਜਾਬ ਦੇ ਕੁਝ ਹੋਰ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਭਾਰੀ ਬਾਰਿਸ਼ ਹੋਏਗੀ, ਉਹਨਾਂ ਦੇ ਵੀ ਨਾਮ ਪਹਿਲਾਂ ਹੀ ਮੌਸਮ ਵਿਭਾਗ ਨੇ ਦੱਸ ਦਿੱਤੇ ਨੇ ਕਿ ਕਿੱਥੇ-ਕਿੱਥੇ ਬਹੁਤ ਜ਼ਿਆਦਾ ਬਾਰਿਸ਼ ਹੋਣ ਵਾਲੀ ਹੈ। ਤਾਂ ਦੱਸ ਦਈਏ ਕਿ ਦੱਖਣ ਪੱਛਮੀ ਮੌਨਸੂਨ ਜੋ ਹੈ ਹਰਿਆਣਾ ਦੇ ਕੁਝ ਹਿੱਸਿਆਂ ਤੋਂ ਅੱਗੇ ਵੱਧ ਚੁੱਕਾ ਹੈ, ਜਿਸ ਕਰਕੇ ਚੰਡੀਗੜ੍ਹ ਤੇ ਗੁਆਂਢੀ ਰਾਜ ਯਾਨੀ ਪੰਜਾਬ ਦੇ ਵਿੱਚ ਇਸ ਨੂੰ 2 ਤੋਂ 3 ਦਿਨਾਂ ਦੇ ਵਿੱਚ ਇਸ ਦੀ ਸ਼ੁਰੂਆਤ ਕਰਨ ਦੇ ਲਈ ਜੋ ਅਨੁਕੂਲ ਯਾਨੀ ਢੁਕਵੇਂ ਹਾਲਾਤ ਬਣੇ ਹੋਏ ਨੇ। ਹਰਿਆਣਾ 'ਚ ਮੌਨਸੂਨ ਦੇ ਆਉਣ ਦੇ ਕਰਕੇ ਗੁਰੂਗ੍ਰਾਮ ਤੇ ਫਰੀਦਾਬਾਦ 'ਚ ਭਾਰੀ ਬਾਰਿਸ਼ ਦੇਖਣ ਨੂੰ ਮਿਲੀ ਹੈ। ਗੁਰੂਗ੍ਰਾਮ 'ਚ ਜੋ ਹੈ ਕੱਲ ਸਵੇਰੇ ਅਤੇ ਵੀਰਵਾਰ ਦੀ ਰਾਤ ਤੋਂ ਜੋ ਹਾਲਾਤ ਬਣੇ ਸੀ, ਭਾਰੀ ਬਾਰਿਸ਼ ਕਰਕੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਪਾਣੀ ਭਰ ਗਿਆ, ਜਿਸ ਕਰਕੇ ਪੂਰੇ ਸ਼ਹਿਰ 'ਚ ਟ੍ਰੈਫਿਕ ਜਾਮ ਵੀ ਦੇਖਣ ਨੂੰ ਮਿਲਿਆ। ਹੁਣ ਸ਼ਹਿਰ 'ਚ ਬਾਰਿਸ਼ ਤੋਂ ਬਾਅਦ ਦਿੱਲੀ ਗੁਰੂਗ੍ਰਾਮ ਐਕਸਪ੍ਰੈਸ ਵੇ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਗਿਆ। ਤਾਂ ਮੌਸਮ ਵਿਭਾਗ ਨੇ ਅਗਲੇ 2 ਤੋਂ 3 ਦਿਨਾਂ ਤੱਕ ਹਰਿਆਣਾ ਤੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਮੌਨਸੂਨ ਦੇ ਹੋਰ ਅੱਗੇ ਵਧਣ ਦੀ ਭਵਿੱਖਬਾਣੀ ਕਰ ਦਿੱਤੀ ਹੈ। ਮੌਸਮ ਦੇ ਜੋ ਵਿਭਾਗ ਦਾ ਕਹਿਣਾ ਹੈ ਕਿ ਹਰਿਆਣਾ ਤੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਆਮ ਸੀਮਾ ਦੇ ਨੇੜੇ ਰਿਹਾ, ਯਾਨੀ ਕੱਲ ਰਾਤ ਔਸਤਨ ਜੋ ਤਾਪਮਾਨ ਸੀਗਾ ਉਹ ਆਮ ਰਿਹਾ ਸੀਗਾ। ਤਾਂ ਜਿਹੜੇ 12 ਜ਼ਿਲ੍ਹਿਆਂ ਦੇ ਵਿੱਚ ALERT ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਹਰਿਆਣਾ ਦੇ 12 ਜ਼ਿਲ੍ਹਿਆਂ ਦੇ ਵਿੱਚ, ਤਾਂ ਉਹ ਉਹਨਾਂ ਦੇ ਵਿੱਚ ਪਾਣੀਪਤ, ਸੋਨੀਪਤ, ਪਲਵਲ, ਨੂਹ, ਫਰੀਦਾਬਾਦ, ਪੰਚਕੁਲਾ, ਕਰਨਾਲ, ਅੰਬਾਲਾ, ਝੱਜਰ, ਗੁਰੂਗ੍ਰਾਮ, ਯਮੁਨਾ ਨਗਰ ਤੇ ਰਵਾੜੀ ਸ਼ਾਮਲ ਨੇ। ਇਸ ਤੋਂ ਇਲਾਵਾ ਬਾਕੀ ਜ਼ਿਲ੍ਹਿਆਂ ਦੇ ਵਿੱਚ ਯੈਲੋ ALERT ਜਾਰੀ ਕੀਤਾ ਗਿਆ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਨੇ ਯੈਲੋ ALERT ਜਾਰੀ ਕਰ ਦਿੱਤਾ, ਯਾਨੀ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ ਉਹਨਾਂ ਸਾਰਿਆਂ ਦੇ ਵਿੱਚ ਮੌਸਮ ਵਿਭਾਗ ਨੇ ਇਸ ਵੇਲੇ ਯੈਲੋ ALERT ਜਾਰੀ ਕੀਤਾ। ਹਨੇਰੀ, ਮੀਂਹ, ਝੱਖੜ ਇਹਨਾਂ ਨੂੰ ਲੈ ਕੇ ਕਿ ਬਹੁਤ ਜ਼ਿਆਦਾ ਤੇਜ਼ ਹਵਾਵਾਂ ਚੱਲਣਗੀਆਂ, ਬਾਰਿਸ਼ ਬਹੁਤ ਜ਼ਿਆਦਾ ਹੋਏਗੀ। ਤਾਂ ਮੌਸਮ ਵਿਭਾਗ ਨੇ ਇੱਥੇ ਗਰਜ ਤੇ ਬਿਜਲੀ ਦੇ ਨਾਲ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਪੰਜਾਬ ਦੇ ਵਿੱਚ ਬਿਜਲੀ ਦੇ ਨਾਲ ਭਾਰੀ ਮੀਂਹ ਦੇਖਣ ਨੂੰ ਮਿਲੇਗਾ, ਤਾਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਨੂੰ ਲੈ ਕੇ ਯੈਲੋ ALERT ਹੈ। ਤਾਂ ਜੇਕਰ ਤਾਪਮਾਨ ਦੀ ਗੱਲ ਕੀਤੀ ਜਾਏ ਵੱਖਰੀਆਂ ਵੱਖਰੀਆਂ ਥਾਵਾਂ ਦੇ ਤਾਪਮਾਨ ਦੀ, ਯਾਨੀ ਹਰਿਆਣਾ, ਪੰਜਾਬ ਤੇ ਚੰਡੀਗੜ੍ਹ ਦੇ ਤਾਪਮਾਨ ਦੀ, ਤਾਂ ਵੱਧ ਤੋਂ ਵੱਧ ਤਾਪਮਾਨ ਇੱਥੇ 37.3 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਅੰਬਾਲਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 36.4 ਡਿਗਰੀ ਸੈਲਸੀਅਸ ਸੀਗਾ, ਹਿਸਾਰ ਦੇ ਵਿੱਚ 38 ਡਿਗਰੀ ਸੈਲਸੀਅਸ ਰਿਹਾ, ਕਰਨਾਲ ਦੇ ਵਿੱਚ 34.5 ਡਿਗਰੀ ਸੈਲਸੀਅਸ ਰਿਹਾ, ਮਹਿੰਦਰਗੜ੍ਹ ਦੇ ਵਿੱਚ 35.5 ਡਿਗਰੀ ਅਤੇ ਰੋਹਤਕ ਦੇ ਵਿੱਚ 33.7 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਮੀਂਹ ਤੋਂ ਬਾਅਦ ਫਰੀਦਾਬਾਦ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਹੈ 32.1 ਡਿਗਰੀ ਸੈਲਸੀਅਸ ਅਤੇ ਗੁਰੂਗ੍ਰਾਮ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 31.5 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਤਾਂ ਹੁਣ ਜੇਕਰ ਪੰਜਾਬ ਦੇ ਇਲਾਕਿਆਂ ਦੇ ਤਾਪਮਾਨ ਦੀ ਗੱਲ ਕੀਤੀ ਜਾਏ ਤਾਂ ਪੰਜਾਬ ਦੇ ਪਟਿਆਲਾ ਦੇ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ ਦਰਜ ਕੀਤਾ ਗਿਆ। ਵੱਧ ਤੋਂ ਵੱਧ ਤਾਪਮਾਨ ਜੋ ਹੈ ਪਟਿਆਲਾ ਦੇ ਵਿੱਚ 36 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ 37.5 ਡਿਗਰੀ, ਅੰਮ੍ਰਿਤਸਰ ਸਭ ਤੋਂ ਜ਼ਿਆਦਾ ਗਰਮ ਰਿਹਾ, ਅੰਮ੍ਰਿਤਸਰ ਦੇ ਵਿੱਚ 39 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਤਾਂ ਫਰੀਦਕੋਟ ਦੇ ਵਿੱਚ 36.5 ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਯਾਨੀ ਕਿ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਤਾਂ ਮੌਸਮ ਵਿਭਾਗ ਨੇ ਪੰਜਾਬ ਦੇ ਤਕਰੀਬਨ ਹਰ ਇੱਕ ਜ਼ਿਲ੍ਹੇ ਦੇ ਲਈ ALERT ਜਾਰੀ ਕੀਤਾ ਹੈ। ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਯੈਲੋ ALERT ਜਾਰੀ ਹੋਇਆ ਮੌਸਮ ਵਿਭਾਗ ਦੇ ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਜੋ ਹੈ ਬਹੁਤ ਜ਼ਿਆਦਾ ਹੋਣ ਵਾਲੀ ਹੈ। ਸਾਰੇ ਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੋਹਲੇਧਾਰ ਬਾਰਿਸ਼ ਦਾ ਸਾਹਮਣਾ ਕਰਨਾ ਪਏਗਾ, ਯਾਨੀ ਕਿ ਮੂਸਲਾਧਾਰ ਬਾਰਿਸ਼ ਹੋਏਗੀ ਪੂਰੇ ਹੀ ਪੰਜਾਬ ਦੇ ਵਿੱਚ। ਤਾਂ ਦੱਸ ਦਈਏ ਕਿ ਇਹ ਵੀ ਕਹਿ ਦਿੱਤਾ ਗਿਆ ਕਿ ਤਰੀਕਾਂ ਜੋ ਦੱਸੀਆਂ ਗਈਆਂ ਨੇ 30 ਜੂਨ ਤੇ 1 ਜੁਲਾਈ, ਪੰਜਾਬ ਦੇ ਵਿੱਚ 30 ਜੂਨ ਤੋਂ ਲੈ ਕੇ 1 ਜੁਲਾਈ ਤੱਕ ਅਜਿਹੇ ਹਾਲਾਤ ਪੰਜਾਬ ਦੇ ਵਿੱਚ ਬਣ ਜਾਣਗੇ ਕਿ ਕਾਫੀ ਜ਼ਿਆਦਾ ਬਾਰਿਸ਼ ਹੋਏਗੀ, ਹੈਵੀ ਰੇਨ ਹੋਏਗੀ ਪੰਜਾਬ ਦੇ ਵਿੱਚ, ਇਹ ਮੌਸਮ ਵਿਭਾਗ ਦਾ ਕਹਿਣਾ। ਤਾਂ ਨਾਲ ਦੀ ਨਾਲ ਮੌਸਮ ਵਿਭਾਗ ਦਾ ਕਹਿਣਾ ਕਿ ਜੋ ਇਹ ਦਿਨ ਨੇ, ਇਸ ਦਿਨ ਗਰਜ ਵੀ ਕਾਫੀ ਜ਼ਿਆਦਾ ਹੋਏਗੀ, ਬਿਜਲੀ ਵੀ ਕਾਫੀ ਜ਼ਿਆਦਾ ਲਿਸ਼ਕੇਗੀ, ਜਿਸ ਦੇ ਨਾਲ ਘਰੋਂ ਬਾਹਰ ਨਾ ਨਿਕਲਿਆ ਜਾਏ। ਜੇਕਰ ਜ਼ਰੂਰੀ ਨਹੀਂ ਹੈਗਾ ਤਾਂ ਘਰੋਂ ਬਾਹਰ ਨਾ ਨਿਕਲੋ, ਕਿਉਂਕਿ ਆਉਣ ਵਾਲੇ ਦਿਨ ਪਰੇਸ਼ਾਨੀ ਦਾ ਸਬੱਬ ਬਣ ਸਕਦੇ ਨੇ। ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ। ਤਾਂ ਹਰਿਆਣਾ ਦੇ ਵੀ ਵਿੱਚ ਜੋ ਹੈ ਐਂਟਰੀ ਹੋ ਚੁੱਕੀ ਹੈ ਇਸ ਵੇਲੇ ਮੌਨਸੂਨ ਦੀ, ਤਾਂ ਮੌਨਸੂਨ ਨੇ ਕਾਫੀ ਜ਼ਿਆਦਾ ਆਪਣਾ ਕਹਿਰ ਬਰਪਾਉਣਾ ਸ਼ੁਰੂ ਕੀਤਾ ਹੋਇਆ। ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਿਰਫ 2 ਦਿਨ ਹੋਰ ਨੇ, ਯਾਨੀ ਅੱਜ 29 ਜੂਨ ਹੈ ਤਾਂ 30 ਜੂਨ ਤੇ 1 ਜੁਲਾਈ ਇੰਨੀ ਜ਼ਿਆਦਾ ਬਾਰਿਸ਼ ਹੋਏਗੀ ਕਿ ਲੋਕਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਜਿੱਦਾਂ ਹੀ ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀ ਕੀਤੀ ਗਈ ਹੈ, ਤਾਂ ਨਾਲ ਦੀ ਨਾਲ ਮੌਸਮ ਵਿਭਾਗ ਨੇ ਇਹ ਵੀ ਕਹਿ ਦਿੱਤਾ ਗਿਆ ਕਿ ਇਸ ਵਾਰ ਦਾ ਜੋ ਮੌਨਸੂਨ ਹੋਏਗਾ, ਜਿਸ ਤਰੀਕੇ ਗਰਮੀ ਨੇ ਆਪਣਾ ਕਹਿਰ ਦਿਖਾਇਆ ਨਾ ਪੰਜਾਬ ਦੇ ਵਿੱਚ, ਤਾਂ ਇਸ ਵਾਰ ਦਾ ਮੌਨਸੂਨ ਵੀ ਉਸੇ ਤਰੀਕੇ ਦੇ ਨਾਲ ਹੋਏਗਾ। ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਆਉਣਗੀਆਂ, ਕਿਉਂਕਿ ਜਿੰਨੀ ਗਰਮੀ ਪਈ ਹੈ ਓਨਾ ਹੀ ਮੌਨਸੂਨ ਜ਼ੋਰਦਾਰ ਹੋਏਗਾ। ਭਾਰੀ ਮੀਂਹ ਦੇ ALERT ਤਾਂ ਪਹਿਲਾਂ ਹੀ ਦਿੱਤੇ ਗਏ ਨੇ, ਤਾਂ ਨਾਲ ਦੀ ਨਾਲ ਇਹ ਵੀ ਦੱਸ ਦਿੱਤਾ ਗਿਆ ਕਿ ਇਸ ਦੇ ਨਾਲ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ, ਕਈ ਥਾਵਾਂ ਤੇ ਲੈਂਡਸਲਾਈਡ ਵੀ ਹੋ ਸਕਦਾ, ਪਾਣੀ ਵੀ ਭਰੇਗਾ। ਤਾਂ ਜੇਕਰ ਪਿਛਲੇ ਸਾਲ ਦੀ ਇੱਕ ਤਸਵੀਰ ਚੇਤਾ ਕੀਤੀ ਜਾਵੇ ਨਾ, ਤਾਂ ਪਿਛਲੇ ਸਾਲ ਜੋ ਜ਼ੀਰਕਪੁਰ ਖਰੜ ਦੇ ਵਿੱਚ ਜੋ ਫਲੈਟ ਸੀਗੇ, ਉਹਨਾਂ ਦੀਆਂ ਇੱਕ ਇੱਕ ਮੰਜ਼ਲ ਤੱਕ ਪਾਣੀ 'ਚ ਡੁੱਬ ਗਈ ਸੀ, ਗੱਡੀਆਂ ਦੀਆਂ ਛੱਤਾਂ ਤੱਕ ਦਿਖਣੀਆਂ ਬੰਦ ਹੋ ਗਈਆਂ ਸੀ ਖੜੀਆਂ ਗੱਡੀਆਂ ਦੀਆਂ, ਤਾਂ ਨਾਲ ਦੀ ਨਾਲ ਜੋ ਗੱਡੀਆਂ ਸੀਗੀਆਂ ਉਹ ਪਾਣੀ 'ਚ ਤੈਰਨ ਲੱਗ ਗਈਆਂ ਸੀ। ਇਹੋ ਜਿਹਾ ਜੋ ਹੈ ਮੀਂਹ ਪਿਆ ਸੀਗਾ। ਤਾਂ ਇਸ ਵਾਰ ਵੀ ਮੌਸਮ ਵਿਭਾਗ ਨੇ ਕਹਿ ਦਿੱਤਾ ਕਿ ਉਸੇ ਤਰੀਕੇ ਦੇ ਨਾਲ ਬਾਰਿਸ਼ ਹੋਣ ਵਾਲੀ ਹੈ ਪੰਜਾਬ ਦੇ ਵਿੱਚ। ਤਾਂ ਤਰੀਕਾਂ ਜੋ ਨੇ 30 ਜੂਨ ਤੋਂ ਲੈ ਕੇ 1 ਜੁਲਾਈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈਵੀ ਰੇਨਫਾਲ ਹੋਏਗਾ, ਜਿਸ ਦੇ ਲਈ ਕਹਿ ਦਿੱਤਾ ਗਿਆ ਕਿ ਇਹਨਾਂ 2 ਦਿਨਾਂ ਦੇ ਲਈ ਕੋਈ ਵੀ ਜ਼ਿਆਦਾ ਜ਼ਰੂਰੀ ਕੰਮ ਹੋਏ ਤਾਂ ਹੀ ਬਾਹਰ ਘਰੋਂ ਨਿਕਲੋ ਜੇਕਰ ਬਾਰਿਸ਼ ਹੋ ਰਹੀ ਹੈ। ਤਾਂ ਹਿਮਾਚਲ ਦੇ ਵਿੱਚ 29, 30 ਜੂਨ ਦਾ ALERT ਹੈ, ਤਾਂ ਉਸੇ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਵੀ 1 ਜੁਲਾਈ ਤੱਕ ਦਾ ALERT ਜਾਰੀ ਕੀਤਾ ਗਿਆ। ਤਾਂ ਸਿਰਫ ਪ੍ਰੀ ਮੌਨਸੂਨ ਦੀ ਸ਼ੁਰੂਆਤ ਜੋ ਹੈ ਕੱਲ ਸ਼ਾਮ ਤੋਂ ਹੋ ਚੁੱਕੀ ਹੈ Punjab ਦੇ ਵਿੱਚ। ਤਸਵੀਰਾਂ ਵੀ Hoshiarpur ਦੀਆਂ ਤਾਜ਼ਾ ਤਸਵੀਰਾਂ ਨੇ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਰਿਸ਼ ਹੁੰਦੀ ਹੈ ਕਿ ਜੋ ਬੱਸਾਂ ਸੀ, ਹੋਰ ਵਾਹਨ ਸੀ, ਪਾਣੀ 'ਚ ਫਸ ਗਏ ਸੀ, ਟੋਚਣ ਪਾ ਪਾ ਕੇ ਬਾਹਰ ਕੱਢਣੇ ਪਏ। ਤਾਂ ਤਾਜ਼ਾ ਅਪਡੇਟ ਨਵਾਂ ਸ਼ਹਿਰ ਤੋਂ ਵੀ ਇਸ ਵੇਲੇ ਦਾ ਸਾਹਮਣੇ ਆ ਚੁੱਕਾ ਹੈ ਕਿ ਨਵਾਂ ਸ਼ਹਿਰ ਦੇ ਪਿੰਡਾਂ ਦੇ ਵਿੱਚ ਇਸ ਵੇਲੇ ਬਲਾਚੌਰ ਦੀ ਖਾਸ ਕਰਕੇ ਗੱਲ ਕੀਤੀ ਗਈ ਹੈ ਕਿ ਇੰਨੀ ਜ਼ਿਆਦਾ ਬਾਰਿਸ਼ ਹੋਈ ਹੈ ਕਿ 7 ਪਿੰਡਾਂ ਦਾ ਸੰਪਰਕ ਸ਼ਹਿਰ ਦੇ ਨਾਲੋਂ ਟੁੱਟ ਚੁੱਕਾ ਹੈ। ਇਸ ਵੇਲੇ 7 ਪਿੰਡਾਂ ਦਾ ਸੰਪਰਕ ਪੂਰੀ ਤਰ੍ਹਾਂ ਦੇ ਨਾਲ ਸ਼ਹਿਰ ਦੇ ਨਾਲੋਂ ਟੁੱਟ ਚੁੱਕਾ, ਨਵਾਂ ਸ਼ਹਿਰ ਦੇ 7 ਪਿੰਡਾਂ ਦਾ। ਤਾਂ ਇਹ ਵੀ ਦੱਸਾਂਗੇ ਕਿ ਉੱਥੇ ਹੜ੍ਹ ਵਰਗੇ ਹਾਲਾਤ ਬਣ ਗਏ ਨੇ। ਹਾਲਾਂਕਿ ਬਹੁਤ ਸਾਰੇ Punjab ਦੇ ਇਲਾਕੇ ਅਜਿਹੇ ਨੇ ਜਿੱਥੇ ਹੱਲੇ ਤੱਕ ਗਰਮੀ ਦੇਖਣ ਨੂੰ ਮਿਲ ਰਹੀ ਹੈ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਮੌਨਸੂਨ ਦੀ ਐਂਟਰੀ ਹੋ ਚੁੱਕੀ ਹੈ। ਨਵਾਂ ਸ਼ਹਿਰ ਹੋ ਗਿਆ, ਲੁਧਿਆਣਾ ਹੋ ਗਿਆ, Hoshiarpur ਹੋ ਗਿਆ। ਇੱਥੇ ਦੀਆਂ ਤਸਵੀਰਾਂ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਕਿ ਲੋਕ ਮੌਨਸੂਨ ਤੋਂ ਪਹਿਲਾਂ ਹੀ ਡਰ ਗਏ ਨੇ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਕਹਿਤਾ ਕਿ ਇਸ ਵਾਰ ਦਾ ਜੋ ਮੌਨਸੂਨ ਹੋਏਗਾ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਬਬ ਲੋਕਾਂ ਦੇ ਲਈ ਬਣ ਸਕਦਾ ਹੈ।